ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਸ ਵੀਡੀਓ ਵਿੱਚ ਅਸੀਂ ਪਹਿਲੇ ਗਰੁੱਪ ਦੇ ਜਿਹੜੇ ਵਿਦਿਆਰਥੀ ਹੈਗੇ ਨੇ, ਦੂਸਰੀ, ਤੀਸਰੀ, ਚੌਥੀ ਅਤੇ ਪੰਜਵੀਂ ਜਮਾਤ ਦੇ ਵਿਦਿਆਰਥੀ, ਉਹਨਾਂ ਵਿਦਿਆਰਥੀਆਂ ਦਾ ਛੇਵਾਂ ਸਵਾਲ ਹੱਲ ਕਰਾਂਗੇ, ਵਾਰ ਭਾਈ ਗੁਰਦਾਸ ਜੀ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਦਾ ਘਰੋਂ ਚੱਲਣਾ। ਠੀਕ ਆ ਜੀ, ਸੋ ਆਰੰਭ ਕਰਦੇ ਹੈਗੇ ਆ। ਛੇਵਾਂ ਸਵਾਲ, ਵਾਰ ਭਾਈ ਗੁਰਦਾਸ ਜੀ, ਗੁਰੂ ਨਾਨਕ ਦੇਵ ਜੀ ਦਾ ਘਰੋਂ ਚੱਲਣਾ। ਪਹਿਲਾਂ ਬਾਬੇ ਪਾਇਆ ਬਖਸ਼, ਦਰ ਪਿੱਛੋਂ ਦੇ ਫਿਰ ਘਾਲ ਕਮਾਈ। ਅਰਥ ਹੈਗੇ ਨੇ ਕਿ ਗੁਰੂ ਬਾਬੇ ਨੇ ਪਹਿਲੋਂ ਪ੍ਰਭੂ ਦੇ ਦਰੋਂ ਬਖਸ਼ਿਸ਼ ਪ੍ਰਾਪਤ ਕੀਤੀ ਤੇ ਫਿਰ ਘਾਲ ਕਮਾਈ ਸ਼ੁਰੂ ਕੀਤੀ। ਪਰਮਾਤਮਾ ਨੇ ਬਖਸ਼ਿਸ਼ ਪਹਿਲਾਂ ਕੀਤੀ, ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਘਾਲ ਕਮਾਈ ਸ਼ੁਰੂ ਕੀਤੀ, ਉਦਾਸੀਆਂ ਕਰਨੀਆਂ ਸ਼ੁਰੂ ਕੀਤੀਆਂ। ਰੇਤ ਅੱਕ ਆਹਾਰ ਕਰ ਰੋੜਾਂ ਕੀ ਗੁਰ ਕਰੀ ਵਿਛਾਈ। ਰੇਤ ਤੇ ਅੱਕ ਖਾਧੇ ਤੇ ਦੁੱਖ ਕਲੇਸ਼ ਤਨ ਤੇ ਹੰਢਾਏ। ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਨ ਆਈ। ਇਉਂ ਗੁਰੂ ਜੀ ਨੇ ਸਫ਼ਰਾਂ ਦੇ ਦੁੱਖ ਖਿੜੇ ਮੱਥੇ ਝੱਲੇ ਤੇ ਵੱਡੀ ਤਪੱਸਿਆ ਕੀਤੀ ਤੇ ਫਿਰ ਵੱਡੇ ਭਾਗਾਂ ਨਾਲ ਉਹਨਾਂ ਦੀ ਵਾਹਿਗੁਰੂ ਨਾਲ ਪ੍ਰੀਤ ਬਣ ਗਈ। ਬਾਬਾ ਪੈਧਾ ਸੱਚ ਖੰਡ ਨੌ ਨਿਧ ਨਾਮ ਗਰੀਬੀ ਪਾਈ। ਗੁਰੂ ਜੀ ਨੂੰ ਸੱਚਖੰਡ ਪ੍ਰਭੂ ਦੇ ਦਰੋਂ ਸੱਚੀ ਪੱਤ ਪੁਸ਼ਾਕ ਦੀ ਬਖਸ਼ਿਸ਼ ਹੋਈ। ਨੌ ਨਿਧੀਆਂ, ਨਾਮ ਤੇ ਗਰੀਬੀ ਭਾਵ ਨਿਮਰਤਾ ਪ੍ਰਾਪਤ ਹੋਈ। ਬਾਬਾ ਦੇਖੈ ਧਿਆਨ ਧਰ, ਜਲਤੀ ਸਭ ਪ੍ਰਿਥਵੀ ਦਿਸ ਆਈ। ਇਹ ਕੁਝ ਪ੍ਰਾਪਤ ਕਰ ਗੁਰੂ ਜੀ ਨੇ ਦੂਰ ਦ੍ਰਿਸ਼ਟੀ ਨਾਲ ਡਿੱਠਾ, ਦੇਖਿਆ ਕਿ ਦੁਨੀਆ ਹਉਮੈ, ਈਰਖਾ ਤੇ ਵੈਰ ਵਿਰੋਧ, ਜ਼ਾਲਮ ਤੇ ਜ਼ੁਲਮ ਨਾਲ ਸੜ ਰਹੀ ਹੈ। ਬਾਝੋ ਗੁਰੂ ਗੁਬਾਰ ਹੈ, ਹੈ ਹੈ ਕਰਦੀ ਸੁਣੀ ਲੁਕਾਈ। ਗੁਰੂ ਤੋਂ ਬਿਨਾਂ ਘੁੱਪ ਹਨੇਰਾ ਪਸਰਿਆ ਹੋਇਆ ਹੈ ਤੇ ਸਭ ਲੋਕਾਈ ਹਾਏ ਹਾਏ ਕਰ ਰਹੀ ਹੈ। ਬਾਬੇ ਪੇਖ ਬਣਾਇਆ, ਉਦਾਸੀ ਕੀ ਰੀਤ ਚਲਾਈ। ਬਾਬੇ ਨੇ ਸਰੀਰ ਧਾਰਨ ਕੀਤਾ ਤੇ ਪਦਾਰਥਾਂ ਤੋਂ ਉਦਾਸ ਰਹਿਣ ਦੀ ਰੀਤ ਤੋਰ ਦਿੱਤੀ। ਚੜ੍ਹਿਆ ਸੋਧਣ ਧਰਤ ਲੋਕਾਈ। ਫਿਰ ਸਤਿਗੁਰੂ ਜੀ ਧਰਤੀ ਦੀ ਲੁਕਾਈ ਲੋਕਾਂ ਨੂੰ ਸੁਧਾਰਨ ਲਈ ਚੜ੍ਹ ਪਏ। ਠੀਕ ਆ ਪਿਆਰੇ ਵਿਦਿਆਰਥੀਓ, ਇਹ ਜਿਹੜਾ ਛੇਵਾਂ ਸਵਾਲ ਹੈਗਾ ਨਾ, ਭਾਈ ਗੁਰਦਾਸ ਜੀ ਦੀ ਵਾਰ ਵਿੱਚੋਂ ਲਿਆ ਗਿਆ ਹੈਗਾ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਕਿਵੇਂ ਆਪਣੇ ਘਰੋਂ ਚੱਲਦੇ ਨੇ ਉਹ ਲਿਖਿਆ ਗਿਆ ਹੈਗਾ ਕਿ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਹੈਗਾ ਪਰਮਾਤਮਾ ਕੋਲੋਂ ਬਖਸ਼ਿਸ਼ ਪ੍ਰਾਪਤ ਕੀਤੀ, ਕੰਮ ਕੀਤਾ ਲੋੜੀਐ ਕੰਮ ਸਵਾਰ ਪਏ ਆਖੀਏ, ਬਖਸ਼ਿਸ਼ ਪ੍ਰਾਪਤ ਕੀਤੀ ਹੈ। ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਹੈਗੇ ਘਾਲ ਕਮਾਈ ਕਰਨੀ ਸ਼ੁਰੂ ਕੀਤੀ ਹੈ।
ਗੁਰੂ ਨਾਨਕ ਦੇਵ ਜੀ ਨੇ ਕੋਈ ਇਹ ਨਹੀਂ ਕਿ ਬੜੇ ਛੱਤੀ ਪ੍ਰਕਾਰ ਦੇ ਭੋਜਨ ਨਹੀਂ ਖਾਧੇ, ਰੇਤ ਤੇ ਅੱਕ ਖਾ ਕੇ ਗੁਜ਼ਾਰਾ ਕੀਤਾ। ਜਿਹੜੇ ਵੀ ਦੁੱਖ ਤੇ ਕਲੇਸ਼ ਹੈਗੇ ਆ, ਆਪਣੇ ਸਿਰ ਤੇ ਹੰਢਾਏ ਆ। ਠੀਕ ਆ ਜੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਹੈਗਾ ਆ ਵੱਡੀ ਤਪੱਸਿਆ ਕੀਤੀ ਆ, ਹਰੇਕ ਜਿਹੜਾ ਹੈਗਾ ਆ ਦੁੱਖ ਆਪਣੇ ਸਰੀਰ ਉੱਤੇ ਖਿੜੇ ਮੱਥੇ ਝੱਲਿਆ ਹੈਗਾ ਆ, ਜਿਹਦੇ ਕਰਕੇ ਉਹਨਾਂ ਨੂੰ ਵੱਡਿਆਂ ਭਾਗਾਂ ਨਾਲ ਜਿਹੜਾ ਹੈਗਾ ਵਾਹਿਗੁਰੂ ਨਾਲ ਪ੍ਰੀਤ ਬਣੀ ਆ, ਉਹਨਾਂ ਦੀ ਪ੍ਰਾਪਤੀ ਹੋਈ ਆ। ਠੀਕ ਆ ਜੀ। ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਨੂੰ ਆਪਣਾ ਸੱਚਖੰਡ ਧੁਰ ਦਰਗਾਹੋਂ ਜਿਹੜਾ ਹੈਗਾ ਸੱਚੀ ਪੱਤ ਮਿਲੀ ਹੈ, ਪੁਸ਼ਾਕ ਮਿਲੀ ਹੈ। ਠੀਕ ਆ। ਨੌ ਨਿਧੀਆਂ ਮਿਲੀਆਂ, ਨਾਮ ਮਿਲੀ ਆ, ਗਰੀਬੀ ਮਿਲੀ ਹੈ, ਨਾਮ ਮਿਲੀ ਤੇ ਗਰੀਬੀ ਮਿਲੀ ਹੈ, ਨਿਮਰਤਾ ਮਿਲੀ ਹੈ। ਠੀਕ ਆ ਜੀ। ਉਸ ਤੋਂ ਬਾਅਦ ਕਹਿੰਦੇ ਨੇ ਕਿ ਬਾਬਾ ਜੀ ਨੇ ਕੀ ਵੇਖਿਆ ਉਦਾਸੀ ਨੂੰ ਜਾਣ ਤੋਂ ਪਹਿਲਾਂ ਕਿ ਕੀ ਹੋਣ ਡਿਆ ਇਸ ਸੰਸਾਰ ਵਿੱਚ? ਸਾਰੀ ਸੰਸਾਰ ਜਿਹੜਾ ਹੈਗਾ ਵਾ, ਸਾਰੀ ਧਰਤੀ ਅੱਗ ਵਾਂਗੂ ਬਲਦੀ ਪਈ ਹੈ। ਕਿਹੜੀ ਅੱਗ? ਈਰਖਾ ਦੀ ਅੱਗ, ਵੈਰ ਵਿਰੋਧ ਦੀ ਅੱਗ, ਜ਼ਲਮ ਤੇ ਜ਼ੁਲਮ ਦੀ ਅੱਗ। ਠੀਕ ਆ ਜੀ। ਇਹ ਸਭ ਕੁਝ ਪ੍ਰਾਪਤ ਕਰਕੇ ਗੁਰੂ ਜੀ ਨੇ ਵੇਖਿਆ ਕਿ ਸਾਰੇ ਸੰਸਾਰ ਜਿਹੜਾ ਹੈਗਾ ਹਉਮੈ ਦੀ ਅੱਗ, ਈਰਖਾ ਦੀ ਅੱਗ, ਵੈਰ ਵਿਰੋਧ, ਜ਼ਲਮ ਜ਼ੁਲਮ ਦੀ ਅੱਗ ਵਿੱਚ ਸੜ ਰਿਹਾ ਹੈਗਾ ਤੇ ਗੁਰੂ ਤੋਂ ਬਿਨਾਂ ਘੁੱਪ ਹਨੇਰਾ ਹੈ। ਠੀਕ ਆ ਜੀ। ਸਾਰੀ ਲੋਕੀ ਹਾਏ ਹਾਏ ਕਰਦੇ ਪਏ ਹੈਗੇ ਆ ਤੇ ਇਸੇ ਕਰਕੇ ਗੁਰੂ ਨਾਨਕ ਦੇਵ ਜੀ ਨੇ ਸਰੀਰ ਧਾਰਨ ਕੀਤਾ, ਸੰਸਾਰ ਵਿੱਚ ਆ ਕਰਕੇ ਪਦਾਰਥਾਂ ਤੋਂ ਉਦਾਸ ਰਹਿਣ ਦੀ ਰੀਤ ਤੋਰੀ ਤੇ ਚੜ੍ਹਿਆ ਸੋਧਨ ਧਰਤ ਲੁਕਾਈ। ਫਿਰ ਸਤਿਗੁਰੂ ਜੀ ਧਰਤੀ ਦੀ ਲੁਕਾਈ ਨੂੰ ਸੁਧਾਰਨ ਲਈ ਚੜ੍ਹ ਪਏ। ਇਹ ਹੈਗਾ ਆਪਾਂ ਸਿੱਧੇ ਸਿੱਧੇ ਆਪਾਂ ਪੜ੍ਹ ਲਿਆ ਹੈਗਾ। ਇਹਦੇ ਵਿੱਚ ਕੁਐਸਚਨ ਵੀ ਬਣਨੇ ਹੈਗੇ ਨੇ, ਜਿਵੇਂ ਕਿ ਪਹਿਲਾ ਕੁਐਸਚਨ ਬਣ ਸਕਦਾ ਹੈਗਾ, ਗੁਰੂ ਨਾਨਕ ਦੇਵ ਜੀ ਨੇ ਕੀ ਖਾ ਕੇ ਗੁਜ਼ਾਰਾ ਕੀਤਾ? ਰੇਤ ਤੇ ਅੱਕ ਖਾ ਕੇ ਗੁਜ਼ਾਰਾ ਕੀਤਾ। ਠੀਕ ਆ ਜੀ। ਗੁਰੂ ਨਾਨਕ ਦੇਵ ਜੀ ਨੇ ਕੀ ਕੀਤਾ? ਚਾਰ ਉਦਾਸੀਆਂ ਕੀਤੀਆਂ, ਚੜ੍ਹਿਆ ਸੋਧਨ ਧਰਤ ਲੁਕਾਈ। ਠੀਕ ਆ ਜੀ। ਅਗਲੀ ਵੀਡੀਓ ਵਿੱਚ ਅਸੀਂ ਜਿਹੜੇ ਕੁਐਸਚਨ ਵਗੈਰਾ ਬਣਦੇ ਹੋਣਗੇ ਨਾ, ਇਸ ਵਿੱਚੋਂ ਨਿੱਕੇ ਨਿੱਕੇ ਕੁਐਸਚਨ ਅਸੀਂ ਉਹ ਸਾਂਝੇ ਕਰਾਂਗੇ। ਠੀਕ ਆ ਜੀ। ਛੇਵਾਂ ਸਵਾਲ ਹੀ ਆਪਾਂ ਕੰਟੀਨਿਊ ਰੱਖਾਂਗੇ। ਦਿਓ ਅਸੀਸ, ਬੁਲਾਇਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।